ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੁਸੀਂ ਸਭ ਬਾਖੂਬੀ ਜਾਣਦੇ ਹੋ ਦਿੱਲੀ ਵਿੱਚ ਸਥਿਤ ਹੈ ਤੇ ਦਿੱਲੀ ਵਿੱਚ ਗੁਰਦੁਆਰਾ ਸ਼ੀਸ਼ਗੰਜ ਦੀ ਕਮੇਟੀ ਵੱਲੋਂ ਸਿੱਖਾਂ ਦੇ ਨਾਲ ਹੀ ਅਜਿਹਾ ਦੁਰਵਿਵਹਾਰ ਕੀਤਾ ਜਾਂਦਾ ਹੈ ਜਿਸ ਨੂੰ ਵੇਖ ਕੇ ਤੁਹਾਨੂੰ ਵੀ ਗੁੱਸਾ ਚੜੇਗਾ। ਇੱਕ ਸਿੱਖ ਵੀਰ ਜਦੋਂ ਰਾਤ ਨੂੰ ਸਰਾਂ ਦੇ ਵਿੱਚ ਕਮਰਾ ਲੈਣ ਵਾਸਤੇ ਪੁੱਜਿਆ ਤਾਂ ਉਸ ਨੂੰ ਪੰਜ ਸੌ ਰੁਪਏ ਦੀ ਡਿਮਾਂਡ ਕੀਤੀ ਗਈ। ਮੰਨਿਆ ਹਰ ਗੁਰਦੁਆਰੇ ਦੇ ਵਿੱਚ ਕੁਝ ਅਸੂਲ ਹੈ ਨੇ, ਸਿਕਿਉਰਿਟੀ ਦੇਣੀ ਪੈਂਦੀ ਹੈ, ਪੰਜਾਹ ਸੌ ਰੁਪਇਆ ਕਿਰਾਇਆ ਵੀ ਹੁੰਦਾ ਹੈ, ਪਰ ਅੱਜ ਕੱਲ੍ਹ ਗੁਰੂ ਘਰਾਂ ਦੀਆਂ ਸਰਾਹਾਂ ਕਮਰੇ ਰਾਹਗੀਰਾਂ ਦੇ ਲਈ ਰਹਿਣ ਬਸੇਰੇ ਦਾ ਘੱਟ ਕੰਮ ਕਰਦੀਆਂ ਨੇ ਤੇ ਕਮਾਈ ਦਾ ਜ਼ਰੀਆ ਜ਼ਿਆਦਾ ਬਣਦੀਆਂ ਜਾ ਰਹੀਆਂ ਨੇ। ਤੁਸੀਂ ਇਸ ਵੀਡੀਓ ਦੇ ਵਿੱਚ ਵੇਖੋਗੇ ਕਿ ਕਿੱਦਾਂ ਇੱਕ ਸਿੱਖ ਵੀਰ ਮਿੰਨਤਾਂ ਕਰ ਰਿਹਾ ਹੈ ਕਿ ਸਵੇਰੇ ਛੇ ਵਜੇ ਦੀ ਉਸ ਦੀ ਟ੍ਰੇਨ ਹੈ ਤੇ ਉਸ ਦੇ ਕੋਲ ਸਿਰਫ ਜੇਬ ਦੇ ਵਿੱਚ ਡੇਢ ਸੌ ਰੁਪਇਆ ਹੈ ਤੇ ਉਸ ਨੂੰ ਕਮਰਾ ਦਿੱਤਾ ਜਾਵੇ। ਉਹ ਉਹ ਵੀ ਜਮ੍ਹਾਂ ਕਰਵਾ ਸਕਦਾ ਹੈ, ਉਹ ਜਮ੍ਹਾਂ ਕਰਵਾਉਣ ਵਾਸਤੇ ਤਿਆਰ ਹੈ, ਪਰ ਜਿਹੜੇ ਸਿੰਘ ਉੱਥੇ ਬੈਠੇ ਹੋਏ ਨੇ ਉਹ ਅੜੇ ਹੋਏ ਨੇ ਕਿ ਸਾਨੂੰ ਉੱਤੋਂ ਹੁਕਮ ਹੈ, ਪੰਜ ਸੌ ਰੁਪਏ ਤੋਂ ਥੱਲੇ ਕਮਰਾ ਨਹੀਂ ਦੇ ਸਕਦੇ। ਆਓ ਪਹਿਲਾਂ ਇਹ ਵੀਡੀਓ ਵੇਖਦੇ ਹਾਂ, ਬਾਕੀ ਦੀਆਂ ਗੱਲਾਂ ਬਾਅਦ ਵਿੱਚ ਕਰਦੇ ਹਾਂ।
ਭਾਈ ਸਾਹਿਬ ਕਿੰਨੇ ਚਿਰ ਨੂੰ ਆਉਣਗੇ?
ਦੱਸੋ ਕੀ ਨਾਮ ਹੈ?
ਕਮਰੇ ਲਾ ਆਖਿਆ ਉੱਥੇ ਹਾਲ ਹਾਲ 'ਚ ਸੌਣ ਨੂੰ ਆਖਣ ਡਿਆ ਮੈਂ।
ਕਿਹੜੇ ਕਿਹੜੇ ਜਿਹੜੇ ਪੈਸੇ ਜਮ੍ਹਾਂ ਕਰਾ ਨੂੰ ਜਾਓ।
ਪੈਸੇ ਨਹੀਂ ਹੈਗੇ ਨਾ।
ਤੇ ਜਦੋਂ ਆਇਆ ਫਿਰ ਗੱਲ ਕਰ ਲੈਣਾ।
ਭਾਈ ਦਸ ਵੱਜ ਗਏ, ਮੈਂ ਸਵੇਰੇ ਛੇ ਟ੍ਰੇਨ ਆ, ਉੱਠਣਾ ਜਾਣਾ ਨਹੀਂ ਹੈ, ਦੱਸੋ।
ਭਾਜੀ, ਮੈਂ ਉਹਦੇ ਫੋਨ ਨੰਬਰ ਕਰ ਦਿੰਦਾ।
ਨੰਬਰ ਕੀ ਨਾਂ ਇਹਨਾਂ ਦਾ, ਨਾਂ ਕੀ ਦੱਸੋ ਨਾ।
ਨਾਮ ਛੁੱਟੀ ਤੇ ਗਿਆ ਤਾਂ ਮੈਂ ਕਿਹਾ ਮੇਰੇ ਤਾਂ ਆਇਆ ਹੀ ਨਹੀਂ।
ਨਹੀਂ, ਨਾਂ ਕੀ ਪਤਾ ਲੱਗੇ ਨਾ, ਛੁੱਟੀ ਤੇ ਤਾਂ ਹੈਗੇ, ਨਾਂ ਤਾਂ ਪਤਾ ਕਿ ਨਹੀਂ।
ਨਵਤੇਜ ਸਿੰਘ ਜੀ ਆਏ ਨੇ, ਨਵਤੇਜ ਸਿੰਘ ਜੀ ਛੁੱਟੀ ਤੇ ਗਿਆ।
ਨਵਤੇਜ ਸਿੰਘ ਛੁੱਟੀ ਤੇ ਆ।
ਹਾਂਜੀ।
ਉਹਨਾਂ ਜਗ੍ਹਾ ਕੋਈ ਬੈਠਾ ਕਿ ਨਹੀਂ ਬੈਠਾ ਇੱਥੇ?
ਹਾਂ,
ਉਹਨਾਂ ਜਗ੍ਹਾ ਕੋਈ ਹੈਗਾ ਕਿ ਨਹੀਂ ਹੈਗਾ?
ਉਹ ਤੇ ਛੁੱਟੀ ਮੇਜਰ ਸਾਹਿਬ ਦੀ ਛੁੱਟੀ ਤੇ ਗਿਆ।
ਨਹੀਂ ਤੇ ਸਾਹਿਬ ਛੁੱਟੀ ਤੇ ਮੰਨਿਆ ਮੈਂ, ਉਹਨਾਂ ਜਗ੍ਹਾ ਕੋਈ ਮੌਜੂਦ ਬੰਦਾ ਹੈਗਾ ਕਿ ਨਹੀਂ ਹੈਗਾ ਇਸ ਟਾਈਮ?
ਹੁਣ ਤੂੰ ਦੱਸ ਕੀ ਗੱਲ ਕਰ, ਤੂੰ ਦੱਸ ਦਿੱਤੀ ਗੱਲ, ਤੂੰ ਬੰਦਾ ਹੋਵੇ ਤਾਂ ਮੈਂ ਦੱਸੋ ਤੇ ਤੈਨੂੰ ਜੋ ਆਖਿਆ ਤੂੰ ਪੈਸੇ ਜਮ੍ਹਾਂ ਕਰਾਉਣੇ ਉੱਥੇ ਦਸ ਡੇਢ ਸੌ ਰੁਪਏ ਤੇ ਉਹਨਾਂ ਉੱਥੇ ਬੈਠਾ ਜਥੇਦਾਰ ਆਉਂਦਾ ਹਾਂ ਆਉਂਦਾ ਤਾਂ ਫਿਰ ਤੇ ਫਿਰ ਤੂੰ ਪੈਸੇ ਤੂੰ ਲੈ ਕੇ ਆਉਣੇ, ਮੈਂ ਤੇ ਨਹੀਂ ਲੈ ਕੇ ਆਉਣੇ।
ਭਾਈ ਮੇਰੇ ਕੋਲ ਡੇਢ ਸੌ ਰੁਪਈਆ ਹੈ। ਦਸ ਵੱਜ ਗਏ, ਮੈਂ ਦੱਸੋ ਛੇ ਪੰਜ ਸਾਢੇ ਪੰਜ ਪੰਜ ਵਜੇ ਉੱਠਣਾ ਮੈਂ, ਛੇ ਟ੍ਰੇਨ। ਨਹੀਂ, ਗੁਰੂ ਘਰ ਪੰਜ ਸੌ ਰੁਪਈਆ ਨਾ ਉਹ ਬਾਹਰ ਅਸੀਂ ਵੜ ਨਹੀਂ ਸਕਦੇ।
ਹੈਲੋ ਹੈਲੋ, ਸਤਿ ਸ੍ਰੀ ਅਕਾਲ ਜੀ। ਬੀਬੀ ਜੀ, ਮੈਂ ਆਪ ਜੀ ਨੂੰ ਕਿਹਾ ਕਿ ਰੂਮ ਨਹੀਂ ਬੀਬੀ ਜੀ, ਇਸ ਤਰ੍ਹਾਂ ਦਵਾਂਗਾ, ਜੇ ਹੋਵੇਗਾ ਤੇ ਜ਼ਰੂਰ ਮਿਲੇਗਾ, ਜੇ ਨਾ ਹੋਇਆ ਤੇ ਫਿਰ ਹੋਰ ਕਮਰਾ ਮਿਲ ਜਾਏਗਾ। ਹਾਂਜੀ। ਨਹੀਂ ਜੀ, ਗੁਰਦੁਆਰਾ ਫਿਰ ਬੰਗਲਾ ਸਾਹਿਬ ਪਤਾ ਕਰ ਲਓ ਜਾਂ ਮੋਤੀ ਬਾਗ ਵਾ, ਮਜਨੂੰ ਟਿੱਲਾ ਸਾਹਿਬ ਵਾ। ਹਾਂਜੀ ਹਾਂਜੀ।
ਇੱਥੇ ਵੀਰ ਜੀ ਜੋ ਅਸੂਲ ਆ, ਇੱਥੇ ਕੈਸ਼ ਜਮ੍ਹਾਂ ਕਰਾਓ, ਗੁਰਦੁਆਰੇ ਐਂਟਰੀ ਤਾਂ ਹੁੰਦੀ ਹੈ।
ਨਹੀਂ, ਇੱਕ ਗੱਲ ਦੱਸੋ, ਮੇਰੇ ਮੇਰੇ ਪਿਤਾ ਸਮਾਨ ਜੇ ਕਿ ਮੈਂ ਤੁਹਾਨੂੰ ਗੱਲ ਪੁੱਛ।
ਸਮਝੇ ਮੇਰੀ ਗੱਲ? ਗੁਰਦੁਆਰੇ ਦੀ ਐਂਟਰੀ ਇੰਨੀ ਬਹਿਸ ਨਾ ਕਰ, ਸਮਝੇ ਮੇਰੇ ਗੱਲ?
ਹਾਂਜੀ।
ਇੰਨੀ ਬਹਿਸ ਨਹੀਂ ਕਰਨੀ ਲੋੜ ਨਹੀਂ ਹੈ। ਸਵੇਰੇ ਦਫ਼ਤਰ ਔਰ ਕਾਰਵਾਂ ਸਾਹਿਬ ਉੱਥੇ ਚੱਲ ਜੀ, ਉੱਥੇ ਜਾ ਕੇ ਪੰਜ ਜੀ ਹੈੱਡਕੁਆਟਰ ਸਾਡਾ ਉੱਥੇ ਆ।
ਅੱਛਾ, ਰਕਾਬ ਕੋਲ ਜੀਕੇ ਜੀ ਨਾਲ, ਜੀਕੇ ਨਾਲ ਗੱਲ ਕਰੀ ਕਿੰਨਾ ਕੁ?
ਹਾਂ, ਜੀ ਕੇ ਸਾਹਿਬ ਨੂੰ ਉੱਥੇ ਮਿਲਦੀ ਜਾ ਕੇ।
ਅੱਛਾ, ਗੱਲ ਕਰੀ ਉਹਨਾਂ।
ਹਾਂ,
ਜੇ ਹੁਣੇ ਫੋਨ ਤੇ ਗੱਲ ਹੋ ਜੇ ਫਿਰ?
ਕਰ ਲਾ ਕਰ ਲਾ, ਉਹਨਾਂ ਨੇ ਕਾਨੂੰਨ ਬਣਾਏ ਹੋਏ, ਅਸੀਂ ਉਹਨਾਂ ਨੂੰ ਦੱਸ ਦਾਂਗੇ।
ਠੀਕ ਹੈ ਜੀ, ਮੈਂ ਕਰ ਲੈਂਦਾ ਗੱਲ।
ਹਾਂਜੀ, ਹਾਂ, ਕਰ ਲਾ।
ਠੀਕ ਠੀਕ ਹੈ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਅੰਦਰ ਦੇਖ ਸਕਦੇ ਦਫ਼ਤਰ ਦੇ ਵਿੱਚ ਦਾਵਾ ਚੁੱਕਿਆ, ਕੋਈ ਮੈਨੇਜਰ ਕੋਈ ਨਹੀਂ ਆਇਆ, ਨਾ ਤੇ ਬੰਦੇ ਕਿਸੇ ਨੂੰ ਕਮਰਾ ਦੇ ਰਹੇ, ਨਾ ਕੁਛ, ਪਰੇਸ਼ਾਨ ਕੀਤਾ ਪਿਆ। ਇੱਧਰ ਵੇਖੋ ਰਸ਼ ਆ, ਵੇਖ ਲਓ ਸੀਸਗੰਜ ਸਾਹਿਬ ਦੇ ਗੁਰਦੁਆਰੇ ਦੇ ਹਾਲ ਵੇਖ ਲਓ। ਇਹ ਕਮੇਟੀ ਬਣੀ ਸ਼੍ਰੋਮਣੀ ਕਮੇਟੀ ਦੇ ਹਾਲਾਤ, ਆਹ ਸ਼੍ਰੋਮਣੀ ਕਮੇਟੀ ਦੇ ਹਾਲਾਤ ਵੇਖ ਲਓ ਜਿਹੜੇ ਕਮੇਟੀਆਂ ਬਣਾਉਂਦੇ ਨੇ। ਇੰਨਾ ਜ਼ਿਆਦਾ ਸ਼ੇਅਰ ਕਰੋ ਕਿ ਕਮੇਟੀਆਂ ਨੂੰ ਅਕਲ ਆ ਜੇ। ਇਹਨਾਂ ਨੂੰ ਦੁਨੀਆ ਨੇ ਪਰੇਸ਼ਾਨ ਕਰਕੇ ਰੱਖਿਆ ਇਹਨਾਂ ਨੇ, ਸਾਰੀ ਦੁਨੀਆ ਪਰੇਸ਼ਾਨ ਆ, ਨਾ ਕਿਸੇ ਨੂੰ ਕਮਰਾ ਦੇ ਰਿਹਾ, ਨਾ ਹੀ ਕਿਸੇ ਦੇ ਪੈਸੇ ਜਮ੍ਹਾਂ ਕਰ ਰਿਹਾ। ਬਹੁਤ ਤੰਗ ਲੋਕ ਇਹਨਾਂ ਤੇ ਸ਼੍ਰੋਮਣੀ ਕਮੇਟੀ ਦੇ ਹਾਲਾਤ ਦੇਖ ਲਓ।
ਗੁਰੂ ਪਿਆਰਿਓ, ਸ਼ਰਮ ਆਉਂਦੀ ਹੈ ਅਜਿਹੇ ਪ੍ਰਬੰਧਕ ਦੇਖ ਕੇ, ਅਜਿਹੀਆਂ ਪ੍ਰਬੰਧਕ ਕਮੇਟੀਆਂ ਵੇਖ ਕੇ ਜੋ ਸਾਡੇ ਹੀ ਗੁਰੂ ਘਰਾਂ ਦੇ ਵਿੱਚ ਬੈਠ ਕੇ ਸਾਡੇ ਹੀ ਬੱਚਿਆਂ ਨੂੰ ਮਨਾ ਕਰਦੇ ਨੇ ਕਿ ਉਹ ਉੱਥੇ ਆਸਰਾ ਨਹੀਂ ਲੈ ਸਕਦੇ ਜਾਂ ਉਹਨਾਂ ਨੂੰ ਕਮਰਾ ਨਹੀਂ ਦੇ ਸਕਦੇ। ਦਰਅਸਲ ਅਸਲੀਅਤ ਇਹ ਹੈ ਕਿ ਗੁਰੂ ਘਰਾਂ ਨੂੰ ਇਹ ਲੋਕ ਆਪਣੀ ਜਾਗੀਰ ਸਮਝਣ ਲੱਗ ਪਏ ਨੇ। ਉਹਨਾਂ ਦੇ ਕਮਰੇ ਕਮਰੇ ਤੋਂ ਹੋਣ ਵਾਲੀ ਕਮਾਈ ਨੂੰ ਇਹ ਆਪਣੀਆਂ ਜੇਬਾਂ ਵਿੱਚ ਪਾਉਂਦੇ ਨੇ। ਸਰਬੱਤ ਦੇ ਭਲੇ ਉੱਤੇ ਤਾਂ ਇਹਨਾਂ ਨੇ ਕੀ ਲਾਣਾ, ਗਰੀਬ ਦੇ ਮੂੰਹ ਦੇ ਵਿੱਚ ਤਾਂ ਇਹਨਾਂ ਨੇ ਕੀ ਪਾਣਾ। ਇਹ ਆਪ ਭਲਾਈ ਪਹਿਲਾਂ ਕਰਦੇ ਨੇ, ਆਪ ਮਹਿਲਵਾੜੀਆਂ ਪਹਿਲਾਂ ਖੜੀਆਂ ਕਰਦੇ ਨੇ, ਆਪਣੀਆਂ ਗੱਡੀਆਂ ਪਹਿਲਾਂ ਦੇਖਦੇ ਨੇ ਤੇ ਜੇਕਰ ਕੁਰਸੀਆਂ ਖੁੱਸਦੀਆਂ ਹੋਣ ਤਾਂ ਫਿਰ ਇਹਨਾਂ ਦੀ ਜਾਨ ਤੇ ਬਣ ਆਉਂਦੀ ਹੈ। ਇਸ ਲਈ ਸਾਰੀ ਦੀ ਸਾਰੀ ਸਿੱਖ ਸੰਗਤ ਨੂੰ ਚਾਹੀਦਾ ਹੈ, ਬੇਸ਼ੱਕ ਐਸਜੀਪੀਸੀ ਹੋਵੇ ਜਾਂ dsgmc ਹੋਵੇ, ਅਜਿਹੇ ਨੁਮਾਇੰਦਿਆਂ ਨੂੰ ਵੋਟ ਪਾ ਕੇ ਇਹ ਜਥੇਬੰਦੀਆਂ ਆਜ਼ਾਦ ਕਰਵਾਉਣੀਆਂ ਚਾਹੀਦੀਆਂ ਨੇ ਤਾਂ ਜੋ ਸਿਰਫ ਤੇ ਸਿਰਫ ਸਰਬੱਤ ਦੇ ਭਲੇ ਦੀ ਗੱਲ ਹੋ ਸਕੇ, ਇਨਸਾਨੀਅਤ ਦੀ ਗੱਲ ਹੋ ਸਕੇ ਤੇ ਗੁਰੂ ਦੀਆਂ ਗੋਲਕਾਂ ਦੇ ਨਾਲ ਜੁੜੇ ਹੋਏ ਇਹ ਮਸੰਦ ਕੱਢ ਕੇ ਅਸੀਂ ਬਾਹਰ ਕਰ ਸਕੀਏ, ਤਾਂ ਜੋ ਕਦੇ ਵੀ ਕਿਸੇ ਵੀ ਵੀਰ ਨੂੰ, ਬੇਸ਼ੱਕ ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ ਜਾਂ ਈਸਾਈ ਹੋਵੇ, ਇਸ ਤਰੀਕੇ ਦੇ ਨਾਲ ਪੈਸੇ ਦੀ ਘਾਟ ਕਰਕੇ ਕਮਰੇ ਮੰਗਣ ਵਾਸਤੇ ਮਿੰਨਤਾਂ ਨਾ ਕਰਨੀਆਂ ਪੈਣ। ਤੁਸੀਂ ਕੀ ਸੋਚਦੇ ਹੋ ਇਸ ਸਾਰੇ ਮਸਲੇ ਉੱਤੇ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।